ਇਹ ਕਾਰਨੀ ਸਾਹਿਬ ਨੇ ਔਟਵਾ ਵਿਖੇ ਜੋ ਕੈਨੇਡਾ ਦੇ ਪ੍ਰੀਮੀਅਰਸ ਨੇ, ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਤਾਂ ਇਸੇ ਮੁਲਾਕਾਤ ਦੇ ਵਿੱਚ ਜਦੋਂ ਫਿਰ ਉਹਨਾਂ ਤੋਂ ਇਹ ਪੁੱਛਿਆ ਗਿਆ ਕਿ ਜੋ ਇਹ ਅਲਬਰਟਾ ਦੇ ਵੱਖਵਾਦੀ ਨੇ, ਅਮਰੀਕਾ ਗਏ ਨੇ, ਉੱਥੇ ਜਾ ਕੇ ਇਹਨਾਂ ਦੇ ਅਫੀਸ਼ੀਅਲਸ ਨਾਲ ਮਿਲੇ ਨੇ, ਤਾਂ ਤੁਸੀਂ ਇਸ ਨੂੰ ਕਿਸ ਢੰਗ ਨਾਲ ਦੇਖਦੇ? ਤਾਂ ਇਹਦੇ ਵਿੱਚ ਕਾਰਨੀ ਸਾਹਿਬ ਨੇ ਸਪਸ਼ਟ ਕੀਤਾ ਆ, ਉਹ ਕਹਿੰਦੇ ਕਿ ਅਮਰੀਕਾ ਨੂੰ ਸਾਡੀ ਜਿਹੜੀ ਆ ਖੁਦ ਮੁਖਤਿਆਰੀ ਆ, ਕੈਨੇਡਾ ਦੀ ਜਿਹੜੀ ਸੋਵਰਨਟੀ ਹੈ, ਸੋ ਉਹਦਾ ਸਤਿਕਾਰ ਕਰਨਾ ਚਾਹੀਦਾ, ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜੋ ਲੋਕ ਕੈਨੇਡਾ ਨੂੰ ਤੋੜਨਾ ਚਾਹੁੰਦੇ ਨੇ, ਕੈਨੇਡਾ ਨੂੰ ਵੱਖ ਕਰਨਾ ਚਾਹੁੰਦੇ ਨੇ, ਤੇ ਉਹਨਾਂ ਦੇ ਨਾਲ ਅਮਰੀਕਾ ਮੁਲਾਕਾਤਾਂ ਕਰੇ, ਉਹਨਾਂ ਦੇ ਅਫੀਸ਼ੀਅਲਸ ਉਹਨਾਂ ਦੇ ਮੁਲਾਕਾਤਾਂ ਕਰੇ। ਸੋ ਇਹਦੇ ਵਿੱਚ ਇਹ ਕਾਰਨੀ ਸਾਹਿਬ ਨੇ ਸਿੱਧੇ ਤੌਰ ਤੇ ਜਵਾਬ ਦਿੱਤਾ ਆ, ਕਹਿੰਦੇ ਕਿ ਇਹ ਸਤਿਕਾਰ ਕਰਨਾ ਚਾਹੀਦਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਤਿਕਾਰ ਕਰਨਗੇ ਵੀ। ਤੇ ਇਹਦੇ ਨਾਲ ਅਲਬਰਟਾ ਦੇ ਜਿਹੜੇ ਪ੍ਰੀਮੀਅਰ ਨੇ ਇਹ ਡੈਨੀਅਲ ਸਮਿਥ, ਤੇ ਉਹਨਾਂ ਨੇ ਵੀ ਇਸ ਤਰੀਕੇ ਦੀ ਗੱਲ ਕੀਤੀ ਹੈ। ਕਹਿੰਦੇ ਕਿ ਇਹ ਜੋ ਗੱਲਬਾਤ ਹੈ, ਕਹਿੰਦੇ ਸਿਰਫ ਕੈਨੇਡਾ ਤੱਕ ਸੀਮਿਤ ਹੋਣੀ ਚਾਹੀਦੀ ਹੈ, ਇਹਦਾ ਫੈਸਲਾ ਅਲਬਰਟਾ ਦੇ ਲੋਕ ਤੇ ਕੈਨੇਡੀਅਨਸ ਕਰਨ, ਨਾ ਕਿ ਇਹਦੇ ਵਿੱਚ ਕੋਈ ਅਮਰੀਕਾ ਨੂੰ ਇਹ ਕਿਸੇ ਵੀ ਤਰੀਕੇ ਦੀ ਦਖਲਅੰਦਾਜ਼ੀ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਜੇਕਰ ਅਸੀਂ ਗੱਲ ਇਹ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਦੀ ਗੱਲ ਕਰੀਏ, ਡੇਵਿਡ ਈਬੀ, ਤੇ ਇਹਨਾਂ ਨੇ ਇਸ ਚੀਜ਼ ਨੂੰ ਗੱਦਾਰੀ ਕਿਹਾ, ਕਹਿੰਦੇ ਵੀ ਆਪਣੇ ਮੁਲਕ ਨੂੰ ਤੋੜਨ ਵਾਸਤੇ ਇਹ ਕਿਸੇ ਦੂਜੇ ਮੁਲਕ ਦੀ ਇਸ ਤਰੀਕੇ ਦੇ ਨਾਲ ਮਦਦ ਲੈਣੀ, ਸੋ ਇਹੋ ਜਿਹੇ ਲੋਕ ਕਹਿੰਦੇ ਕੈਨੇਡਾ ਵਾਸਤੇ ਗੱਦਾਰ ਨੇ। ਤੇ ਇਹਦੇ ਨਾਲ ਡਗਫੋਰਡ ਸਾਹਿਬ ਦੀ ਵੀ ਗੱਲ ਕਰੀਏ, ਡਗਫੋਰਡ ਸਾਹਿਬ ਨੇ ਵੀ ਇਹ ਡੈਨੀਅਲ ਸਮਿਥ ਨੂੰ ਕਿਹਾ, ਕਹਿੰਦੇ ਵੀ ਇਹਨਾਂ ਨੂੰ ਖੁੱਲ੍ਹ ਕੇ ਇਸ ਮਸਲੇ ਦੇ ਉੱਪਰ ਗੱਲ ਕਰਨੀ ਚਾਹੀਦੀ ਹੈ ਤੇ ਖੁੱਲ੍ਹ ਕੇ ਇਹੋ ਜਿਹੇ ਲੋਕਾਂ ਦਾ ਜਿਹੜਾ ਵਿਰੋਧ ਹੈ, ਕਹਿੰਦੇ ਉਹ ਵੀ ਕਰਨਾ ਚਾਹੀਦਾ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹ ਜੋ ਇਹ ਮੁਲਾਕਾਤ ਹੋਈ ਹੈ ਲੈ ਕੇ ਚੱਲ ਰਹੀਆਂ ਨੇ। ਤੇ ਦੂਜੇ ਪਾਸੇ ਇਹ ਜੇਕਰ ਅਮਰੀਕਾ ਦੀ ਗੱਲ ਕਰੀਏ, ਅਮਰੀਕਾ ਦੇ ਵਿੱਚ ਇਹ ਕਿਉਂਕਿ ਇਹ ਟਰੰਪ ਸਾਹਿਬ ਲਗਾਤਾਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਇਹ ਕੈਨੇਡਾ ਦੇ ਉੱਪਰ ਦਬਾਅ ਬਣਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ, ਕਿਸੇ ਨਾ ਕਿਸੇ ਢੰਗ ਦੇ ਨਾਲ ਹਰ ਰੋਜ਼ ਕੈਨੇਡਾ ਵਾਸਤੇ ਮੁਸ਼ਕਲਾਂ ਵੀ ਖੜੀਆਂ ਕਰ ਰਹੇ ਨੇ। ਤੇ ਇਹਦੇ ਵਿੱਚ ਹੁਣ ਉਹਨਾਂ ਨੇ ਇਹ ਗੱਲ ਦੀ ਅਨਾਉਂਸਮੈਂਟ ਕੀਤੀ ਹੈ, ਕਹਿੰਦੇ ਕਿ ਅਮਰੀਕਾ ਡੀਸਰਟੀਫਾਈਡ ਕਰ ਦੇਗਾ ਬੋਂਬਾਰਡੀਅਰ ਜਿਹੜੇ ਗਲੋਬਲ ਐਕਸਪ੍ਰੈਸ ਨੇ, ਤੇ ਨਾਲ ਕਹਿੰਦੇ ਜਿੰਨੇ ਵੀ ਏਅਰਕ੍ਰਾਫਟ ਮੇਡ ਇਨ ਕੈਨੇਡਾ ਨੇ। ਤੇ ਉਹਦਾ ਕਾਰਨ ਉਹਨਾਂ ਨੇ ਦੱਸਿਆ, ਕਹਿੰਦੇ ਇੱਕ ਤਾਂ ਇਹਨੂੰ ਡੀਸਰਟੀਫਾਈ ਕਰਨ ਦੀ ਗੱਲ ਕਹਿ ਰਹੇ ਨੇ, 50% ਟੈਰਿਫ ਲਾਉਣ ਦੀ ਗੱਲ ਕਹਿ ਰਹੇ ਨੇ ਕੈਨੇਡੀਅਨ ਮੇਡ ਏਅਰਕ੍ਰਾਫਟ ਦੇ ਉੱਪਰ ਜਿਹੜੇ ਅਮਰੀਕਾ ਦੇ ਵਿੱਚ ਵਿਕਣਗੇ। ਤੇ ਕਹਿੰਦੇ ਕਿ ਕੈਨੇਡਾ ਨੇ ਹਜੇ ਤੱਕ ਜਿਹੜੇ ਗੁਲਫ ਸਟ੍ਰੀਮ ਜੈਟਸ ਨੇ ਤੇ ਉਹਨਾਂ ਨੂੰ ਕਹਿੰਦੇ ਕਿ ਸਰਟੀਫਾਈਡ ਨਹੀਂ ਕੀਤਾ। ਤੇ ਇਹਦੇ ਵਿੱਚ ਕਹਿੰਦੇ ਕਿ ਅਗਰ ਕੈਨੇਡਾ ਇਸ ਢੰਗ ਨਾਲ ਨਹੀਂ ਕਰਦਾ, ਸਾਡੀ ਗੱਲ ਨੂੰ ਜਿਹੜਾ ਅਹਿਮੀਅਤ ਨਹੀਂ ਦਿੰਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ ਜਿਹੜੇ ਬੋਂਬਾਰਡੀਅਰ ਗਲੋਬਲ ਐਕਸਪ੍ਰੈਸ ਆ ਜਾਂ ਜਿਹੜੇ ਹੋਰ ਏਅਰਕ੍ਰਾਫਟ ਉੱਥੇ ਬਣ ਰਹੇ ਨੇ, ਤੇ ਉਹਨੂੰ ਡੀਸਰਟੀਫਾਈਡ ਕਰਨ ਦੀ ਗੱਲਾਂ ਕਰ ਰਹੇ ਨੇ। ਤੇ ਨਾਲ ਹੀ ਅਮਰੀਕਾ ਦੇ ਜੇਕਰ ਸਕਾਟ ਬੈਸਟ ਉਹਨਾਂ ਦੀ ਗੱਲ ਕਰੀਏ, ਜੋ ਉੱਥੇ ਦੇ ਖਜ਼ਾਨਾ ਮੰਤਰੀ ਨੇ, ਤੇ ਉਹਨਾਂ ਨੇ ਵੀ ਕਾਰਨੀ ਸਾਹਿਬ ਨੂੰ ਚੇਤਾਵਨੀ ਦਿੱਤੀ ਹੈ, ਕਹਿੰਦੇ ਵੀ ਟਰੰਪ ਸਾਹਿਬ ਦੇ ਨਾਲ ਉਲਝੋ ਨਾ, ਟਰੰਪ ਸਾਹਿਬ ਦੇ ਨਾਲ ਲੜਾਈ ਝਗੜਾ ਕੈਨੇਡਾ ਨਾ ਕਰੇ। ਸੋ ਕਹਿੰਦੇ ਵੀ ਕੈਨੇਡਾ ਵਾਸਤੇ ਫਿਰ ਇਹ ਚੰਗੀਆਂ ਗੱਲਾਂ ਨਹੀਂ ਹੋਣਗੀਆਂ, ਫਿਰ ਟਰੰਪ ਸਾਹਿਬ ਗੁੱਸਾ ਕਰਨਗੇ, ਫਿਰ ਉੱਧਰੋਂ ਕੋਈ ਹੋਰ ਇਸ ਤਰੀਕੇ ਦੇ ਜਿਹੜੇ ਫਿਰ ਉਹ ਫੈਸਲੇ ਸਖਤ ਲੈ ਸਕਦੇ ਨੇ। ਸੋ ਇਸ ਤਰੀਕੇ ਦਾ ਜਿਹੜਾ ਮਾਹੌਲ ਹੈ ਇਸ ਸਮੇਂ ਕੈਨੇਡਾ ਅਮਰੀਕਾ ਦੇ ਵਿੱਚ ਬਣਿਆ ਹੋਇਆ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿਸੇ ਸਮੇਂ ਇੰਨਾ ਇਹ ਦੋਵਾਂ ਮੁਲਕਾਂ ਦੇ ਵਿੱਚ ਸਹਿਯੋਗ ਰਿਹਾ, ਗੁਆਂਢੀ ਮੁਲਕ ਨੇ, ਪਰ ਅੱਜ ਰਿਸ਼ਤੇ ਜਿਹੜੇ ਨੇ ਕਿਸ ਹੱਦ ਤੱਕ ਖਰਾਬ ਹੋ ਚੁੱਕੇ ਨੇ।
ਲਓ ਜੀ, ਹੁਣ ਕੈਨੇਡਾ ਦੀ ਗੱਲਬਾਤ ਕਰ ਲਈਏ, ਮਿਸਟਰ ਕਾਰਨੀ ਉਹਨਾਂ ਦੀ ਗੱਲਬਾਤ ਉਹ ਚੱਲਦੀ ਰਹਿੰਦੀ ਹੈ ਤੇ ਆਪੋਜੀਸ਼ਨ ਪਾਰਟੀ ਦੇ ਔਰ ਉਹਨਾਂ ਦੀ ਪਾਰਟੀ ਦੀ ਕਨਵੈਨਸ਼ਨ ਦੀ ਗੱਲਬਾਤ ਕਰੀਏ। ਸੋ ਕੰਜ਼ਰਵੇਟਿਵ ਪਾਰਟੀ ਦੀ ਕਨਵੈਨਸ਼ਨ 'ਚ ਪੀਅਰ ਪੋਲੀਵਰ ਉਹਨਾਂ ਦੇ ਭਵਿੱਖ ਤੇ ਵੀ ਨਿਗਾਹਾਂ ਨੇ ਜੀ।
ਤੇ ਦੇਖੋ, ਇਹਦੇ ਵਿੱਚ ਕੈਲਗਰੀ ਅਲਬਰਟਾ ਦੇ ਜਿਹੜੇ BMO centre ਹੈ, ਸੋ ਲੰਘੇ ਕੱਲ੍ਹ ਤੋਂ ਉੱਥੇ ਜਿਹੜੀ ਕੰਜ਼ਰਵੇਟਿਵ ਪਾਰਟੀ ਦੀ ਕਨਵੈਨਸ਼ਨ ਸ਼ੁਰੂ ਹੋ ਚੁੱਕੀ ਹੈ। ਸੋ ਇਹ 31 ਜਨਵਰੀ ਤੱਕ ਚੱਲਣੀ ਹੈ। ਸੋ ਭਾਵ ਕੀ ਹੈ ਕਿ ਅੱਜ ਦਾ ਕੱਲ੍ਹ ਦਾ ਦਿਨ ਹੋਰ ਹੈ। ਸੋ ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਇਹ ਪਹਿਲੀ ਫੈਡਰਲ ਕਨਵੈਨਸ਼ਨ ਹੈ 2023 ਤੋਂ ਬਾਅਦ, ਤੇ ਇਹਦੇ ਵਿੱਚ ਇਹ ਜਿਹੜੇ ਵੱਖ-ਵੱਖ ਡੈਲੀਗੇਟਸ ਨੇ, ਉਹਨਾਂ ਦੇ MPs ਨੇ, ਜਾਂ ਜੋ ਡਿਬੇਟ ਪਾਲਿਸੀ ਪ੍ਰਪੋਜ਼ਲ ਨੇ ਉਹਦੇ ਸਪੋਰਟਸ ਨੇ, ਜਾਂ ਹੋਰ ਜਿਹੜੇ ਇਹ ਕੰਜ਼ਰਵੇਟਿਵ ਪਾਰਟੀ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਸੋ ਉੱਥੇ ਹੁੰਮ ਹੁਮਾ ਕੇ ਪਹੁੰਚੇ ਨੇ। ਸੋ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਹੋਏ ਨੇ। ਸਾਡੇ ਇੱਥੋਂ ਬਰੈਂਪਟਨ ਤੋਂ ਵੀ ਕਾਫੀ ਲੋਕ ਗਏ ਨੇ, ਤੇ ਸੋਸ਼ਲ ਮੀਡੀਆ ਦੇ ਉੱਪਰ ਤਸਵੀਰਾਂ ਵੀ ਆਪਣੀਆਂ ਜਨਤਕ ਕਰ ਰਹੇ ਨੇ। ਸੋ ਇਹਦੇ ਵਿੱਚ ਕੀ ਹੈ ਕਿ ਦੇਖੋ, ਇਹ ਕੱਲ੍ਹ ਦਾ ਜੋ ਦਿਨ ਸੀਗਾ, ਸੋ ਜਿਹੜਾ ਪਹਿਲਾ ਦਿਨ ਸੀਗਾ, ਓਪਨਿੰਗ ਸੈਰੇਮਨੀਜ਼ ਹੋਈਆਂ ਨੇ, ਇਹ ਉੱਥੇ ਕੁਛ MPs ਨੇ ਜਿਹਦੇ ਵਿੱਚ ਪੀਅਰ ਪੌਲਹੋਸ ਨੇ, ਇਹ ਸਟੈਫਨੀ ਕੁਸੀ ਨੇ ਤੇ ਹੋਰ ਕੁਛ ਲੋਕਾਂ ਵੱਲੋਂ ਇਹ ਸਪੀਚਸ ਦਿੱਤੀਆਂ ਗਈਆਂ। ਸੋ ਇਹਦੇ ਵਿੱਚ ਕਨਵੈਨਸ਼ਨ 'ਚ ਜਿਹੜੀ ਕ੍ਰਿਸਟੀਨਾ ਮਿਟਾਸ ਨੇ, national council president Stephen Barber ਦੇ ਨਾਲ ਜਿਹੜੇ ਕੁਛ ਹੋਰ MPs ਨੇ, ਸੇ ਜਿਹਦੇ ਵਿੱਚ ਇਹ ਗੱਲ ਆਉਂਦੀ ਹੈ ਗ੍ਰੇਗ ਮੈਕਲੀਨ ਨੇ, ਕੈਰੋਲ ਅਲਸਟੇ ਨੇ, ਅਰਪਨ ਖੰਨਾ ਸਾਹਿਬ ਵੀ ਇਹਦੇ ਵਿੱਚ ਨੇ, ਕੁਛ ਹੋਰ MPs ਨੇ ਵੀ ਆਪਣੀਆਂ ਸਪੀਚਾਂ ਦਿੱਤੀਆਂ ਨੇ। ਤੇ ਅੱਜ ਦੀ ਦੂਜੇ ਦਿਨ ਦੀ ਗੱਲ ਕਰੀਏ ਤੇ ਪਾਲਿਸੀ ਦੇ ਉੱਪਰ ਜਿਹੜੀ ਡਿਬੇਟਸ ਹੋਣਗੀਆਂ ਕਿ ਕੰਜ਼ਰਵੇਟਿਵ ਪਾਰਟੀ ਦੀਆਂ ਇਹ ਪਾਲਿਸੀਜ਼ ਕਿਸ ਢੰਗ ਦੀਆਂ ਰਹੀਆਂ ਨੇ, ਕਿਸ ਤਰੀਕੇ ਦੀਆਂ ਹੋਣੀਆਂ ਚਾਹੀਦੀਆਂ ਨੇ। ਇਹ ਪੋਲੀਅਰ ਸਾਹਿਬ ਨੇ ਵੀ ਆਪਣਾ ਜਿਹੜੀ ਕੀ ਨੋਟ ਸਪੀਚ ਦੇਣੀ ਹੈ, ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਰਿਵਿਊ ਵੀ ਜਿਹੜਾ ਪੋਲੀਅਰ ਸਾਹਿਬ ਦਾ ਹੋਵੇਗਾ ਕਿ ਇਹ ਜਿਹੜੀ ਪਾਰਟੀ ਹੈ ਇਹਨਾਂ ਦੇ ਵਿੱਚ ਵਿਸ਼ਵਾਸ ਰੱਖਦੀ ਹੈ ਕਿ ਨਹੀਂ ਰੱਖਦੀ ਹੈ। ਸੋ ਉਸ ਸੰਦਰਭ ਦੇ ਵਿੱਚ ਵੀ VOTING ਹੋਣੀ ਹੈ। ਤੇ ਇਹਦੇ ਵਿੱਚ ਹੀ ਕਨਸੋਆਂ ਜਾਂ ਇਸ ਤਰੀਕੇ ਦੀਆਂ ਹੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਹੈਗੇ ਨੇ 70-75% ਜਿਹੜੇ ਹਜੇ ਵੀ ਕੰਜ਼ਰਵੇਟਿਵ ਪਾਰਟੀ ਨਾਲ ਜੁੜੇ ਹੋਏ ਜਿਹੜੇ ਡੈਲੀਗੇਟਸ ਨੇ, ਸੋ ਉਹਨਾਂ ਦੇ ਨਾਲ ਹੈਗੇ ਨੇ। ਸੋ ਉਹਨਾਂ ਨੂੰ ਇਹ ਜਿਹੜਾ ਆ ਇਹਦੇ ਵਿੱਚ ਜਿਹੜੀ VOTING ਦੇ ਵਿੱਚ ਜਿਹੜੀ ਆ ਇਹ ਜਿੱਤ ਮਿਲਣ ਦੀ ਉਮੀਦ ਹੈ। ਪਰ ਗੱਲ ਇਹ ਆ ਕਿ ਇੱਥੇ ਤਾਂ ਚਲੋ ਉਹ ਹਾਲ ਦੀ ਘੜੀ ਉਹਨਾਂ ਨੂੰ ਚਾਂਸ ਸਪੋਰਟ ਦਿੱਤਾ ਜਾ ਸਕਦਾ, ਕਿਉਂਕਿ ਉਹਨਾਂ ਦੀ ਸਪੋਰਟ ਪਾਰਟੀ ਦੇ ਵਿੱਚ ਕਾਫੀ ਇਸ ਸਮੇਂ ਮਜ਼ਬੂਤ ਹੈਗੀ ਆ। ਪਰ ਇਹ ਜਿਸ ਤਰੀਕੇ ਦੇ ਹਾਲਾਤ ਨੇ ਕਿ ਜਿਹੜੀ ਹੁਣ ਇਲੈਕਸ਼ਨ ਫੈਡਰਲ ਲੰਘ ਕੇ ਗਈ ਹੈ, ਇਹ ਕਿੱਥੇ ਪਾਰਟੀ ਦੀ ਕਿਸੇ ਸਮੇਂ ਮੈਜੋਰਟੀ ਦੱਸੀ ਜਾ ਰਹੀ ਸੀ, ਮੈਜੋਰਟੀ ਬਣ ਸਕਦੀ ਹੈ, ਤੇ ਉੱਥੋਂ ਉਹ ਈਵਨ ਕਿ ਇਹ ਮਿਨੋਰਟੀ ਗਵਰਨਮੈਂਟ ਵੀ ਨਹੀਂ ਬਣਾ ਸਕੇ। ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਜੇ ਓਵਰਆਲ ਦੇਖੀਏ ਜੋ ਅੱਜ ਦੇ ਹਾਲਾਤ ਨੇ, ਇਹ ਕਾਰਨੀ ਸਾਹਿਬ ਦੀ ਅਪਰੂਵਲ ਜਿਹੜੀ ਆ ਡੇ ਬਾਈ ਡੇ, ਦਿਨ ਬ ਦਿਨ ਜਿਹੜੀ ਆ ਵੱਧਦੀ ਜਾ ਰਹੀ ਹੈ। ਇਹ ਲੋਕ ਉਹਨਾਂ ਦੀਆਂ ਨੀਤੀਆਂ ਤੋਂ ਕਾਫੀ ਹੱਦ ਤੱਕ ਜਿਹੜਾ ਆ ਸਹਿਮਤ ਵੀ ਨਜ਼ਰ ਆ ਰਹੇ ਨੇ। ਸੋ ਅਗਰ ਅੱਜ ਮੰਨ ਲਓ ਫੈਡਰਲ ਇਲੈਕਸ਼ਨ ਕੈਨੇਡਾ ਦੇ ਵਿੱਚ ਹੋ ਜਾਂਦੀ ਹੈ, ਸੋ ਇਸ ਤਰੀਕੇ ਦੇ ਹਾਲਾਤ ਬਣਦੇ ਹੋਏ ਲੱਗ ਰਹੇ ਨੇ, ਮੈਜੋਰਟੀ ਵੀ ਲਿਬਰਲ ਪਾਰਟੀ ਲੈ ਸਕਦੀ ਹੈ। ਸੋ ਬਹੁਤ ਸਾਰੇ ਫਿਰ ਸਵਾਲ ਨੇ, ਗੱਲਾਂ ਬਾਤਾਂ ਨੇ, ਉਹ ਕਾਰਨੀ ਸਾਹਿਬ ਦੇ ਉੱਪਰ ਜਿਹੜੇ ਫਿਰ ਖੜੇ ਹੋਣਗੇ ਵੀ, ਆਉਣ ਵਾਲੇ ਸਮੇਂ 'ਚ ਵੀ ਖੜੇ ਹੋਣਗੇ। ਤੇ ਇਹ ਜਿਹੜੀ ਜੋ ਵੀ ਵਿੱਚ ਜਿਸ ਤਰੀਕੇ ਦੀ ਵੀ VOTING ਹੁੰਦੀ ਹੈ, ਨਤੀਜਾ ਆਉਂਦਾ ਤੇ ਕੀ ਹਾਲਾਤ ਰਹਿੰਦੇ ਨੇ ਅੱਜ, ਸੋ ਉਹਦੇ ਉੱਪਰ ਵੀ ਆਉਣ ਵਾਲੇ ਦਿਨਾਂ 'ਚ ਚਰਚਾ ਕਰਾਂਗੇ।
ਜੀ ਜੀ ਜੀ
ਪਰ ਇਹ ਆ ਵੀ ਜੋ ਇਲੈਕਸ਼ਨ ਹਾਰੇ ਆ ਕੰਜ਼ਰਵੇਟਿਵ ਪਾਰਟੀ ਵਾਲੇ, ਸੋ ਉਸ ਤੋਂ ਬਾਅਦ ਇੱਕ ਤਾਂ ਆਪਣੀ ਸੀਟ ਹਾਰ ਗਏ, ਇਹ ਦੂਜਾ ਫਿਰ ਇਲੈਕਸ਼ਨ ਵੀ ਹਾਰੇ ਨੇ। ਸੋ ਸਵਾਲ ਉਹਨਾਂ ਦੇ ਲੀਡਰਸ਼ਿਪ ਤੇ ਲਗਾਤਾਰ ਉਸ ਸਮੇਂ ਦੇ ਖੜੇ ਹੁੰਦੇ ਆ ਰਹੇ ਨੇ।
ਜੀ ਜੀ ਸੋ ਹੁਣ ਸਰੀ ਦੀ ਗੱਲਬਾਤ ਕਰ ਲਈਏ, ਪਿਛਲੇ ਦਿਨੀ ਕਾਫੀ ਚਰਚਾ ਦੇ ਵਿੱਚ ਰਹੇ ਨੇ। ਸੋ ਹੁਣ ਸਰੀ ਦੀ ਫੈਡਰਲ ਸਰਕਾਰ ਨੇ ਬਾਂਹ ਫੜ ਲਈ ਹੈ ਜੀ।
ਦੇਖੋ, ਸਰੀ ਦੇ ਵਿੱਚ ਪਹਿਲਾਂ ਵੀ ਕਾਫੀ ਵਾਰ ਗੱਲ ਕੀਤੀ ਹੈ ਕਿ ਇਸ ਸਾਲ ਜਦੋਂ ਨਵਾਂ ਸਾਲ ਚੜ੍ਹਿਆ ਆ ਤੇ ਗੋਲੀਬਾਰੀ ਦੀ ਘਟਨਾਵਾਂ ਦੇ ਵਿੱਚ ਕਾਫੀ ਵਾਧਾ ਹੋਇਆ ਆ, ਤਾਂ ਤਕਰੀਬਨ ਹਰ ਰੋਜ਼ ਇੱਕ ਗੋਲੀ ਉੱਥੇ ਚੱਲਦੀ ਹੋਈ ਨਜ਼ਰ ਆ ਰਹੀ ਹੈ। ਸੋ ਕਾਫੀ ਇਸ ਤਰੀਕੇ ਦੀਆਂ ਘਟਨਾਵਾਂ ਇਹਦੇ ਵਿੱਚ ਭੁਪਿੰਦਰ ਜੀ ਇਹ ਵੀ ਦੇਖਿਆ ਕਿ ਦੋ ਸ਼ੂਟਰ ਜਿਹੜੇ ਸੀਗੇ ਤੇ ਉਹਨਾਂ ਦੀਆਂ ਵੀ ਗ੍ਰਿਫਤਾਰੀਆਂ ਹੋਈਆਂ ਸੀਆਂ ਕਿ ਜਿਹੜੇ ਉੱਥੇ ਗੋਲੀਆਂ ਚਲਾਉਣ ਦੀ ਮਨਸ਼ਾ ਦੇ ਨਾਲ ਆਏ ਸੀ। ਉਹਨਾਂ ਦੇ ਵਿੱਚ ਹਰਸ਼ਦੀਪ ਸਿੰਘ ਹੈ ਜਿਹਦੀ ਉਮਰ 20 ਸਾਲ ਹੈ, ਹਰਸ਼ਪ੍ਰੀਤ ਸਿੰਘ ਹੈ ਜਿਹਦੀ ਉਮਰ 21 ਸਾਲ ਹੈ, ਜਿਹੜੇ ਕਿ ਭਾਰਤੀ ਨਾਗਰਿਕ ਨੇ, ਤੇ ਇਹ ਵੀ ਗ੍ਰਿਫਤਾਰ ਹੋਏ ਸੀ। ਇਹਨਾਂ ਦੀਆਂ ਤਸਵੀਰਾਂ ਵੀ ਜਨਤਕ ਕੀਤੀਆਂ ਗਈਆਂ ਨੇ। ਤੇ ਉਹਦੇ ਨਾਲ ਹੁਣ ਇਹ ਆ ਕਿ ਜੋ ਇਹ ਸਰੀ ਦੀ ਮੇਅਰ ਨੇ ਇਹ ਬ੍ਰੈਂਡਾ ਲੌਕ, ਸੋ ਉੱਥੇ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਸੋ ਐਮਰਜੈਂਸੀ ਵਰਗੇ ਹਾਲਾਤ ਆਲਰੇਡੀ ਇੱਥੇ ਬਣ ਚੁੱਕੇ ਨੇ। ਸੋ ਉਹ ਇਹ ਕਹਿ ਰਹੇ ਨੇ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੈਡਰਲ ਸਰਕਾਰ ਨੂੰ ਸਰੀ ਦੀ ਬਾਂਹ ਫੜਨ ਦੀ ਲੋੜ ਹੈ, ਕਿ ਸਰੀ ਆਪਣੇ ਆਪ ਆਪਣੇ ਪੱਧਰ ਤੇ ਲੜਾਈ ਨਹੀਂ ਲੜ ਸਕਦਾ। ਤੇ ਇਹਦੇ ਵਿੱਚ ਫਿਰ ਜੋ ਉਹਨਾਂ ਨੇ ਦੱਸਿਆ ਹੈ ਕਿ ਕਹਿੰਦੇ ਕਿ ਜੋ ਫੈਡਰਲ ਸਰਕਾਰ ਹੈ, ਜੋ ਉੱਥੇ ਦੇ ਐਕਸਟੋਰਸ਼ਨ ਦੇ ਮਾਮਲੇ ਜਿਸ ਕਦਰ ਵੱਧ ਰਹੇ ਨੇ, ਤੇ ਇਹਦੇ ਨਾਲ ਕਹਿੰਦੇ 20 ਹੋਰ ਜਿਹੜੇ RCMP ਦੇ ਅਧਿਕਾਰੀ ਨੇ, ਸੋ ਉਹਨਾਂ ਨੂੰ ਸਰੀ ਦੇ ਵਿੱਚ ਭੇਜ ਰਹੀ ਹੈ ਕਿ ਉਹ RCMP ਦੇ ਜਿਹੜੇ ਅਧਿਕਾਰੀ ਇਹ ਉੱਥੇ ਦੀ ਸਰੀ ਪੁਲਿਸ ਨਾਲ ਰਲ ਕੇ ਫਿਰ ਇਹਨਾਂ ਮਸਲਿਆਂ ਦਾ ਕੋਈ ਹੱਲ ਕੱਢ ਸਕਣ। ਸੋ ਇਸ ਤਰੀਕੇ ਦੀ ਜਿਹੜੀ ਉਹਨਾਂ ਨੇ ਗੱਲ ਕਹੀ ਹੈ। ਤੇ ਨਾਲ ਉੱਥੇ ਦੇ ਪ੍ਰੀਮੀਅਰ ਡੇਵਿਡ ਈਬੀ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਕਿ ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਮੈਨੀਟੋਬਾ, Ontario ਦੀ ਜਿਹੜੀ ਕਹਿੰਦੇ ਪੁਲਿਸ ਲੀਡਰਸ਼ਿਪ ਹੈ ਤੇ ਅਗਲੇ 2 ਹਫ਼ਤਿਆਂ ਦੇ ਵਿੱਚ ਇਹ ਸਰੀ ਦੇ ਵਿੱਚ ਕਹਿੰਦੇ ਕਿ ਬੈਠਕ ਕਰੂਗੀ। ਸੋ ਇੱਥੋਂ ਇਹ Ontario ਦੀ ਵੀ ਜਿਹੜੀ ਪੁਲਿਸ ਲੀਡਰਸ਼ਿਪ ਹੈ, ਅਲਬਰਟਾ, ਮੈਨੀਟੋਬਾ ਤੇ ਨਾਲ ਬ੍ਰਿਟਿਸ਼ ਕੋਲੰਬੀਆ ਤੋਂ ਇੱਥੇ ਦੀ ਪੁਲਿਸ ਸਾਂਝੇ ਤੌਰ ਤੇ ਉੱਤੇ ਫਿਰ ਸਰੀ ਦੇ ਬੈਠਕ ਵਿੱਚ ਉੱਥੇ ਇੱਕ ਬੈਠਕ ਕੀਤੀ ਜਾਊਗੀ ਸਰੀ ਦੇ ਵਿੱਚ। ਸੋ ਇਹਦੇ ਨਾਲ ਇਹ RCMP ਦੇ ਜਿਹੜੇ ਰਾਸ਼ਟਰੀ ਟੀਮ ਦੇ ਮੁਖੀ ਹੋਣਗੇ, ਸੋ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਜਾਊਗਾ। ਤੇ ਨਾਲ ਇਹਦੇ ਵਿੱਚ ਇਹ ਆ ਕਿ ਉੱਥੇ ਦੀ ਮੇਅਰ ਹੈ ਬ੍ਰੈਂਡਾ ਲੋਕ, ਜਲਦੀ ਹੀ ਆਟਵਾ ਜਾਂ ਫੈਡਰਲ ਨੁਮਾਇੰਦਿਆਂ ਨਾਲ ਵੀ ਮੁਲਾਕਾਤ ਕਰਨਗੇ। ਤੇ ਇਹ ਹੁਣ ਜਿਹੜੇ 20 ਅਧਿਕਾਰੀ ਦਿੱਤੇ ਗਏ ਨੇ RCMP ਦੀ, ਇਹਦਾ ਵੀ ਉਹਨਾਂ ਨੇ ਸਵਾਗਤ ਕੀਤਾ ਆ। ਤੇ ਨਾਲ ਜਿਵੇਂ ਮੈਂ ਦੱਸਿਆ ਵੀ ਹੁਣ ਇਹ ਵੱਖ-ਵੱਖ ਪੁਲਿਸ ਜਿਹੜੇ ਟੀਮਾਂ ਨੇ ਉਹਨਾਂ ਦੇ ਨਾਲ ਉੱਥੇ ਇੱਕ ਬੜੀ ਅਹਿਮ ਮੀਟਿੰਗ ਵੀ ਹੋ ਰਹੀ ਹੈ। ਸੋ ਇਸ ਤੋਂ ਬਾਅਦ ਦੇਖਦੇ ਆ ਕਿ ਹੋਰ ਜਿਹੜੇ ਜਿੱਥੇ ਜਿੱਥੇ ਇਹੋ ਜਿਹੇ ਮਾਮਲੇ ਆ ਰਹੇ ਨੇ ਉਹਨਾਂ ਦੀ ਫਿਰ ਕਿਸ ਤਰੀਕੇ ਨਾਲ ਮਦਦ ਕੀਤੀ ਜਾ ਸਕਦੀ ਹੈ। ਸੋ ਕਾਫੀ ਦੇਖੋ ਇੱਕ ਗੰਭੀਰ ਮਸਲਾ ਆ ਤੇ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਫੈਡਰਲ ਸਰਕਾਰ ਨੂੰ ਇਹ ਸਭ ਤੋਂ ਵੱਧ ਸਟੈਪ ਚੁੱਕਣ ਦੀ ਲੋੜ ਹੈ। ਹੁਣ ਕੀ ਸਟੈਪ ਚੱਕਦੇ ਨੇ, ਇਹ ਕਿਵੇਂ ਇਹਨਾਂ ਨੂੰ ਨੱਥ ਪੈਂਦੀ ਹੈ, ਇਹ ਬਹੁਤ ਵੱਡਾ ਸਵਾਲ ਹੈ ਜੋ ਇਸ ਸਮੇਂ ਕਮਿਊਨਿਟੀ ਦੇ ਅੱਗੇ ਖੜਾ ਹੈ।
ਸਵਾਲ ਇੱਥੇ ਖੜਾ ਹੋ ਜਾਂਦਾ ਪ੍ਰਧਾਨ ਸਾਹਿਬ, ਚਲੋ ਸਾਡੇ ਇੱਥੇ ਬਰੈਂਪਟਨ ਵਾਲੇ ਲੀਡਰਾਂ ਨੂੰ ਲੈ ਕੇ ਮੈਂ ਇਹਦੇ ਵਿੱਚ ਇਹ ਨਹੀਂ ਕਹੂੰਗਾ ਵੀ ਉਹ ਫਲਾਣੇ ਬਾਜੀ ਮਾਰ ਗਏ, ਪਰ ਇਹ 'ਚ ਕੋਈ ਐਡੀ ਵੱਡੀ ਗੱਲ ਵੀ ਨਹੀਂ ਹੈਗੀ। ਚਲੋ ਇਹਨਾਂ ਦੀ ਤਾਂ ਸ਼ਾਇਦ ਕਿਤੇ ਕਿਤੇ ਪੁੱਛ ਗਿੱਛ ਨਾ ਵੀ ਹੋਵੇ, ਸਰੀ ਵਾਲੇ ਆ ਕਰਾ ਕੇ ਵੀ ਭਾਈ ਘੱਟੋ ਘੱਟ RCMP involve ਹੋ ਜਾਵੇ ਸ਼ਹਿਰ ਦੇ ਵਿੱਚ ਉੱਥੇ। ਪਰ ਗੱਲ ਇਹ ਹੈ, ਕੱਲ੍ਹ ਪੁਲਿਸ ਜਾਂ ਇਹ ਚੀਜ਼ਾਂ ਦੇ ਨਾਲ ਨਹੀਂ ਰੁਕਣੀ, ਅਦਾਲਤਾਂ ਦੇ ਕੋਲ ਜਾ ਕੇ ਅਗਲੇ ਜ਼ਮਾਨਤਾਂ ਲੈ ਜਾਂਦੇ ਨੇ। ਗੱਲ ਤਾਂ ਫੈਡਰਲ ਸਰਕਾਰ ਤੇ ਖੜੀ ਹੈ ਵੀ ਨਿਆਂ ਪ੍ਰਣਾਲੀ ਦੇ ਵਿੱਚ ਕਦੋਂ ਚੇਂਜ ਲੈ ਕੇ ਆਊਗੀ। ਚਲੋ ਇਹ ਆਉਣੇ ਵਾਲੇ ਸਮੇਂ ਦੇ ਵਿੱਚ ਦੇਖਾਂਗੇ। ਪ੍ਰਧਾਨ ਸਾਹਿਬ, ਵੱਧਦੇ ਆਪਾਂ ਜੀ ਅਗਲੀ ਖਬਰ ਦੇ ਵੱਲ। ਸੋ ਅਮਰੀਕਾ ਤੋਂ ਸ਼ੁਰੂ ਕਰਦੇ ਹਾਂ ਜੀ। ਫਿਰ ਅਮਰੀਕਾ 'ਚ ਮਨੁੱਖੀ ਸਮਗਲਿੰਗ ਦੇ ਦੋਸ਼ਾਂ ਹੇਠ ਇੱਕ ਭਾਰਤੀ ਚਾਰਜ ਹੋਇਆ ਜੀ।
ਦੇਖੋ, ਇਹਦੇ ਵਿੱਚ US justice department ਨੇ ਦੱਸੀ ਇਹ ਗੱਲ, ਕਹਿੰਦੇ 22 ਸਾਲਾਂ ਦਾ ਇੱਕ ਭਾਰਤੀ ਨਾਗਰਿਕ ਹੈ, ਇਹ ਸ਼ਿਵਮ ਨਾਮ ਹੈ ਉਹਦਾ। ਸ਼ਿਵਮ ਜਿਹੜਾ ਆ, ਕਹਿੰਦੇ ਕਿ ਇਹਦੇ ਉੱਪਰ ਐਲੀਗੇਸ਼ਨਸ ਲੱਗੇ ਨੇ ਕਿ ਇਹਨੇ ਜਿਹੜੇ ਭਾਰਤੀ ਨਾਗਰਿਕ ਨੇ ਤੇ ਇਹਨਾਂ ਨੂੰ ਅਮਰੀਕਾ ਕੈਨੇਡਾ ਦਾ ਬਾਰਡਰ ਜਿਹੜਾ ਆ ਪਾਰ ਕਰਾ ਕੇ, ਸੋ ਇੱਥੋਂ ਇਹ ਕ੍ਰਾਸ ਕਰਾਉਂਦਾ ਸੀ ਕੈਨੇਡਾ ਤੋਂ, ਇਹ ਅਮਰੀਕਾ ਦੇ ਵਿੱਚ ਦਾਖਲ ਕਰਾਉਂਦਾ ਸੀਗਾ। ਸੋ ਉੱਥੇ ਕਲਿੰਟਨ ਕਾਉਂਟੀ ਜਿਹੜੀ ਨਿਊਯਾਰਕ ਦੀ ਆ, ਸੋ ਉਹਦੇ ਵਿੱਚ ਇਹ ਸਮਗਲਿੰਗ ਕਰਨ ਦੇ ਇਹਦੇ ਉੱਪਰ ਦੋਸ਼ ਲੱਗੇ ਨੇ ਵੀ ਨਾਗਰਿਕਾਂ ਨੂੰ ਇੱਕ ਮੁਲਕ ਤੋਂ ਦੂਜੇ ਮੁਲਕ ਬਾਰਡਰ ਕ੍ਰਾਸਿੰਗ ਕਰਾਉਣ ਦਾ ਇਹ ਕੰਮ ਕਰਦਾ ਸੀਗਾ। ਤੇ ਇਹਦੇ ਉੱਪਰ ਇਹ ਲੱਗਾ ਕਿ ਜੋ ਇਹ ਮਨੁੱਖੀ ਤਸਕਰੀ ਦਾ ਕੰਮ ਕਰ ਰਿਹਾ ਸੀਗਾ, ਇਹ ਜਨਵਰੀ ਤੋਂ ਲੈ ਕੇ ਜੂਨ 2025 ਦੇ ਦਰਮਿਆਨ ਇਹਨੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਇਸ ਤਰੀਕੇ ਨਾਲ ਬਾਰਡਰ ਕ੍ਰਾਸ ਕਰਾਇਆ। ਤੇ ਇੱਕ ਮਾਮਲਾ ਸੀਗਾ ਜਿਹੜਾ ਕਿ ਇਹ 26 ਜਨਵਰੀ 2025 ਦਾ ਆ, ਤੇ ਇਹ ਕੋਸ਼ਿਸ਼ ਉਸ ਸਮੇਂ ਕਰ ਰਿਹਾ ਸੀਗਾ ਕਿ ਦੋ ਗੱਡੀਆਂ ਦੇ ਵਿੱਚ ਇਹ ਜਿਹੜੇ ਇਸ ਤਰੀਕੇ ਦੇ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ ਉਹਨਾਂ ਨੂੰ ਕ੍ਰਾਸ ਕਰਾਉਣ ਦੀ, ਤੇ ਜਦੋਂ ਫਿਰ ਇਹ ਗੱਡੀਆਂ ਨੂੰ ਰੋਕਣ ਵਾਸਤੇ ਇਸ਼ਾਰਾ ਕੀਤਾ ਗਿਆ, ਇਹ ਗੱਡੀਆਂ ਰੁਕੀਆਂ ਨਹੀਂ ਆ, ਤੇ ਉਹਦੇ ਤੋਂ ਬਾਅਦ ਦੇ ਵਿੱਚ ਫਿਰ ਪਿੱਛਾ ਕੀਤਾ ਗਿਆ ਤੇ 12 ਜਣੇ ਇਹ ਦੋਵਾਂ ਵਹੀਕਲਸ ਦੇ ਵਿੱਚੋਂ ਬਰਾਮਦ ਕੀਤੇ ਗਏ ਸੀਗੇ, ਸੋ ਜਿਨ੍ਹਾਂ ਨੂੰ ਇਹ ਇਲੀਗਲ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਕ੍ਰਾਸ ਕਰਾਇਆ ਜਾ ਰਿਹਾ ਸੀਗਾ। ਸੋ ਇਸ ਮਾਮਲੇ ਦੇ ਵਿੱਚ ਭੁਪਿੰਦਰ ਜੀ, ਉਹਨੇ 22 ਸਾਲਾਂ ਦਾ ਜਿਹੜਾ ਸ਼ਿਵਮ ਹੈ, ਸੋ ਇਹਨੂੰ ਯੂਐਸ ਜਿਹੜੀ ਫੈਡਰਲ ਗ੍ਰੈਂਡ ਜਿਊਰੀ ਹੈ, ਸੋ ਇਹਨਾਂ ਨੇ ਇਹਦੇ ਉੱਪਰ ਵੱਖ-ਵੱਖ ਚਾਰਜਸ ਲਾਏ ਨੇ। ਇਹਦੇ ਵਿੱਚ ਜਿਹੜਾ ਪ੍ਰਮੁੱਖ ਚਾਰਜਸ ਹੈ ਉਹ ਸਮਗਲਿੰਗ ਦਾ ਲੱਗਾ ਆ, ਤੇ ਹੁਣ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੌਰਾਨ ਜਿਹੜੀਆਂ ਹੋਰ ਇਹ ਕਾਰਵਾਈਆਂ ਹੋਣਗੀਆਂ ਇਸ ਮਾਮਲੇ ਦੇ ਵਿੱਚ, ਜੋ ਵੀ ਅਪਡੇਟ ਹੋਗੀ ਉਹ ਵੀ ਅਸੀਂ ਸਾਂਝੇ ਕਰਾਂਗੇ। ਤੇ ਨਾਲ ਇੱਕ ਬਰੈਂਪਟਨ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਹੈ, ਤੇ ਇਹਦੇ ਉੱਪਰ ਦੋਸ਼ ਜਿਹੜੇ ਚਾਰਜ ਲੱਗੇ ਨੇ ਉਹ 9.1 ਮਿਲੀਅਨ ਦੀਆਂ ਜਿਹੜੀ ਗੈਰ ਕਾਨੂੰਨੀ ਜਿਹੜੀਆਂ ਸਿਗਰਟਾਂ ਨੇ, ਸੋ ਉਹ ਇਹਦੇ ਕੋਲੋਂ ਸੀਜ਼ ਹੋਈਆਂ ਨੇ ਸਸਕੈਚਵਨ ਦੇ ਵਿੱਚ, ਤੇ ਇਹਦੇ ਉੱਪਰ ਹੁਣ ਮਲਟੀਪਲ ਚਾਰਜਸ ਲੱਗ ਰਹੇ ਨੇ। ਕਹਿੰਦੇ 9 ਮਿਲੀਅਨ ਡਾਲਰ ਦੀਆਂ ਇਹ ਗੈਰ ਕਾਨੂੰਨੀ ਸਿਗਰਟਾਂ ਜਿਹੜੀਆਂ ਸੀਗੀਆਂ ਇਹਨੂੰ ਟ੍ਰੈਫਿਕ ਸਟਾਪ ਵਿੱਚ ਰੋਕਿਆ ਗਿਆ, ਸੋ ਇਹਦੇ ਕੋਲੋਂ ਬਰਾਮਦ ਹੋਈਆਂ ਨੇ। ਸਸਕੈਚਵਨ ਹਾਈਵੇ ਪੈਟਰੋਲ ਜਿਹੜੇ ਆਫੀਸਰਸ ਹੁੰਦੇ ਨੇ, ਸੋ ਇਹਨਾਂ ਨੇ ਕਿਹਾ ਵੀ ਟਰੱਕ ਐਂਡ ਟ੍ਰੇਲਰ ਨੂੰ ਹਾਈਵੇ 16 ਤੇ ਜਿਹੜੀ ਰੂਰਲ ਮਿਊਨਿਸਪੈਲਿਟੀ ਆ ਬੈਟਲ ਰਿਵਰ ਦੀ, ਉੱਥੇ ਨੂੰ 1 ਤੋਂ ਲੈ ਕੇ 1 ਵਜੇ ਦਾ ਸਮਾਂ ਸੀ, 20 ਜਨਵਰੀ ਦੀ ਤਰੀਕ ਸੀ, ਉਦੋਂ ਰੋਕਿਆ ਗਿਆ। ਤੇ ਜਦੋਂ ਫਿਰ ਤਲਾਸ਼ੀ ਲਈ ਗਈ ਆ ਤੇ ਦੇਖੋ ਕਿੰਨੀ ਜ਼ਿਆਦਾ ਮਾਤਰਾ 'ਚ ਇਹ ਗੈਰ ਕਾਨੂੰਨੀ ਸਿਗਰਟਾਂ ਫੜੀਆਂ ਗਈਆਂ, 9.1 ਮਿਲੀਅਨ ਜਿਹੜੀ ਡਾਲਰਸ ਨੇ। ਤੇ ਬਰੈਂਪਟਨ ਦਾ ਨਿਵਾਸੀ ਹੈ ਤੇ ਨਾਮ ਇਹਦਾ ਦੱਸਿਆ ਗਿਆ ਹਰਵਿੰਦਰ ਕਾਹਲੋਂ, ਹਰਵਿੰਦਰ ਕਾਹਲੋਂ, 41 ਸਾਲ ਦੀ ਉਮਰ ਹੈ। ਸੋ ਇਹਨੂੰ ਇਸ ਮਾਮਲੇ ਦੇ ਵਿੱਚ ਵੱਖ-ਵੱਖ ਚਾਰਜਸ ਲਾ ਕੇ ਇਹਨੂੰ ਇਹ ਜਿਹੜਾ ਆ ਇਹ ਅਰੈਸਟ ਕੀਤਾ ਗਿਆ। ਤੇ ਇੱਕ ਹੋਰ ਖਬਰ ਜਿਹੜੀ ਆਪਣੇ ਕੈਨੇਡਾ ਵਾਸਤੇ ਅਹਿਮ ਹੈ ਕਿ ਕੈਨੇਡਾ ਨੇ ਇਹ ਸਾਊਥ ਕੋਰੀਆ ਦੇ ਨਾਲ ਆਟੋ ਡੀਲ ਕੀਤੀ ਹੈ। ਸੋ ਇਹ ਆਟੋ ਡੀਲ ਦੇ ਨਾਲ ਮਾਰਕ ਕਾਰਨੀ ਸਾਹਿਬ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੌਰਾਨ ਕੈਨੇਡਾ ਨੂੰ ਇਹ ਬੜੀ ਕਹਿੰਦੇ ਵੀ ਮਦਦ ਮਿਲੂਗੀ ਅਮਰੀਕਾ ਤੋਂ ਆਪਣਾ ਜਿਹੜਾ ਵਪਾਰ ਹੈ ਇਹ ਦੂਜੇ ਮੁਲਕਾਂ ਦੇ ਵਿੱਚ ਤਬਦੀਲ ਕਰਨ ਦੇ ਵਿੱਚ। ਸੋ ਇਸ ਡੀਲ ਨੂੰ ਲੈ ਕੇ ਵੀ ਇਹ ਕਾਫੀ ਉਹਨਾਂ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ। ਨਾਲ ਕਾਰਨੀ ਸਾਹਿਬ ਦੀ ਇੱਕ ਹੋਰ ਸਟੇਟਮੈਂਟ ਵੀ ਆਈ ਹੈ ਤੇ ਉਹਦੇ ਵਿੱਚ ਉਹ ਕਹਿੰਦੇ ਨੇ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ ਕੈਨੇਡਾ ਦੇ ਵਿੱਚ ਜੋ ਇਹ ਬਿਜਲੀ ਦੀ ਪੈਦਾਵਾਰ ਹੈ, ਕਹਿੰਦੇ ਵੀ ਇਸ ਨੂੰ ਵਧਾਇਆ ਜਾਊਗਾ ਤੇ ਇਸ ਨੂੰ ਖਾਸ ਤੌਰ ਤੇ ਤਵੱਜੋ ਦਿੱਤੀ ਜਾਊਗੀ ਕਿ ਕੈਨੇਡਾ ਆਪਣੀ ਜਿਹੜੀ ਬਿਜਲੀ ਦੀ ਪ੍ਰੋਡਕਸ਼ਨ ਹੈ, ਬਿਜਲੀ ਦੀ ਪੈਦਾਵਾਰ ਹੈ, ਸੋ ਇਸ ਨੂੰ ਵੱਡੇ ਪੱਧਰ ਤੇ ਵਧਾਵੇ, ਵੱਡੇ ਪੱਧਰ ਤੇ ਇਹਦੇ ਵਿੱਚ ਕਹਿੰਦੇ ਵੀ ਇਨਵੈਸਟ ਵੀ ਕੀਤਾ ਜਾਊਗਾ। ਤੇ ਨਾਲ ਅਮਰੀਕਾ ਤੋਂ ਕਾਫੀ ਅਹਿਮ ਖਬਰ ਇਹ ਆ ਰਹੀ ਹੈ ਕਿ ਜੋ ਉੱਥੇ ਦਾ ਫੈਡਰਲ ਰਿਜ਼ਰਵ ਹੈ, ਸੋ ਉਹਦੀ ਚੇਅਰ ਵਾਸਤੇ ਟਰੰਪ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਨੇ ਕਿ ਕੈਵਿਨ ਵਾਰਸ਼ ਨੂੰ ਜਿਹੜਾ ਨੋਮੀਨੇਟ ਕੀਤਾ ਜਾਵੇ। ਸੋ ਜਿਹੜੇ ਮੌਜੂਦਾ ਚੇਅਰ ਨੇ ਜੈਰਮੀ ਪਾਵਲ, ਇਹਨਾਂ ਨੂੰ ਹਟਾ ਕੇ ਕੈਵਿਨ ਵਾਰਸ਼ ਨੂੰ ਫੈਡਰਲ ਰਿਜ਼ਰਵ ਚੇਅਰ ਤੇ ਬਿਠਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਟਰੰਪ ਸਾਹਿਬ ਲੱਗ ਗਏ ਨੇ ਤੇ ਜਲਦ ਹੀ ਨੋਮੀਨੇਟ ਕੈਵਿਨ ਵਾਰਸ਼ ਨੂੰ ਕਰ ਦਿੱਤਾ ਜਾਊਗਾ। ਸੋ ਇਹਦੇ ਨਾਲ ਕੀ ਹੈ ਕਿ ਉਹ ਲਗਾਤਾਰ ਦਬਾਅ ਬਣਾ ਰਹੇ ਨੇ ਕਿ ਇਹ ਜਿਹੜੇ ਇੰਟਰਸਟ ਰੇਟ ਨੇ, ਕਹਿੰਦੇ ਵੀ ਉਹਨਾਂ ਦੇ ਹਿਸਾਬ ਦੇ ਨਾਲ ਤੈਅ ਹੋਣ, ਮਤਲਬ ਕਿ ਜੋ ਗਵਰਨਰ ਬਣਾਇਆ ਉਹ ਨਾ ਤੈਅ ਕਰੇ ਵੀ ਮਾਰਕੀਟ 'ਚ ਕੀ ਚੱਲ ਰਿਹਾ, ਉਹਨੂੰ ਕਿੰਨਾ ਇੰਟਰਸਟ ਰੇਟ ਵਧਾਉਣਾ ਚਾਹੀਦਾ, ਘਟਾਉਣਾ ਚਾਹੀਦਾ। ਇਹਦਾ ਫੈਸਲਾ ਵੀ ਜਿਹੜਾ ਆ ਉਹ ਟਰੰਪ ਸਾਹਿਬ ਹੀ ਕਰਨਗੇ, ਵੀ ਉਹ ਇੱਕ ਕਠਪੁਤਲੀ ਬਣ ਕੇ ਇਹਨਾਂ ਦੇ ਹੁਕਮਾਂ ਦੇ ਉੱਪਰ ਚੱਲੇ। ਸੋ ਇਹੋ ਜਿਹੀਆਂ ਕੋਸ਼ਿਸ਼ਾਂ ਵਿੱਚ ਲੱਗੇ ਹੋਏ ਸਨ ਤੇ ਹੁਣ ਜਦੋਂ ਫਿਰ ਉਹ ਨਹੀਂ ਮੰਨੇ ਤਾਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਇਹਦੇ ਨਾਲ ਭੁਪਿੰਦਰ ਜੀ ਹੋਇਆ ਕੀ ਹੈ ਕਿ ਇਸ ਫੈਸਲੇ ਦੇ ਨਾਲ ਜਦੋਂ ਖਬਰਾਂ ਆ ਰਹੀਆਂ ਵੀ ਇਸ ਤਰੀਕੇ ਨਾਲ ਹੋ ਸਕਦਾ ਤੇ 16% ਕਹਿੰਦੇ ਵੀ ਜਿਹੜੇ ਸਿਲਵਰ ਦੇ ਪ੍ਰਾਈਸਿਸ ਨੇ ਘਟ ਗਏ ਨੇ, 7% ਜਿਹੜਾ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਆਈ ਹੈ। ਸੋ ਮਾਰਕੀਟ 'ਚ ਥੋੜੀ ਹਲਚਲ ਜਿਹੀ ਹੋਣ ਲੱਗ ਗਈ ਹੈ, ਥੋੜੀ ਸੋਨੇ ਦੀਆਂ ਚਾਂਦੀ ਦੀ ਕੀਮਤਾਂ ਦੇ ਉੱਪਰ ਵੀ ਇਸ ਚੀਜ਼ ਦਾ ਫਰਕ ਪਿਆ ਆ। ਤੇ ਅੰਤ ਦੇ ਵਿੱਚ ਇੱਕ ਭਾਰਤ ਤੋਂ ਬਾਬਾ, ਅਯੋਧਿਆ ਤੋਂ ਬਾਬਾ ਪਰਮਹੰਸ ਆਚਾਰਿਆ, ਸੋ ਉਹ ਕਾਫੀ ਇਸ ਸਮੇਂ ਸੁਰਖੀਆਂ 'ਚ ਚੱਲ ਰਹੇ ਨੇ। ਤੇ ਉਹਨਾਂ ਨੇ ਭੁਪਿੰਦਰ ਜੀ ਦਾਅਵਾ ਇਹ ਕੀਤਾ, ਕਹਿੰਦੇ ਕਿ ਜਿਹੜੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਵੀ ਟਰੰਪ ਸਾਹਿਬ ਨੇ ਤੰਤਰ ਮੰਤਰ ਕਰਵਾ ਕੇ ਕਿਸੇ ਕੋਲੋਂ ਵੀ ਮੋਦੀ ਸਾਹਿਬ ਨੂੰ ਵਸ਼ ਵਿੱਚ ਕਰ ਲਿਆ ਸੀਗਾ ਤੇ ਮੋਦੀ ਸਾਹਿਬ ਉਹਨਾਂ ਦੇ ਵਸ਼ ਵਿੱਚ ਆ ਕੇ ਗਲਤ ਫੈਸਲੇ ਲੈਣ ਲੱਗ ਗਏ ਸੀ। ਕਹਿੰਦੇ ਵੀ ਜਦੋਂ ਮੈਨੂੰ ਪਤਾ ਲੱਗਾ ਫਿਰ ਕਹਿੰਦੇ ਵੀ ਮੈਂ ਹੁਣ ਆਪਣੀ ਸ਼ਕਤੀਆਂ ਦੇ ਨਾਲ ਉਹ ਤੰਤਰ ਮੰਤਰ ਤੋਂ ਮੋਦੀ ਸਾਹਿਬ ਨੂੰ ਆਜ਼ਾਦ ਕਰਾਇਆ ਤੇ ਹੁਣ ਕਹਿੰਦੇ ਵੀ ਮੋਦੀ ਸਾਹਿਬ ਸਹੀ ਨੇ, ਠੀਕ ਨੇ। ਤੇ ਹੁਣ ਪਤਾ ਨਹੀਂ ਇਹ ਟਰੰਪ ਸਾਹਿਬ ਕਿਹੜੇ ਜਾਦੂ ਟੂਣੇ ਚ ਲੱਗ ਗਏ ਨੇ, ਇਹੋ ਜਿਹੇ ਦਾਅਵੇ ਉੱਥੇ ਵੀ ਇੱਕ ਬਾਬੇ ਨੇ ਕੀਤਾ ਆ। ਤੇ ਇਹ ਵੀਡੀਓ ਕਾਫੀ ਉੱਤੇ ਵੀ ਸੋਸ਼ਲ ਮੀਡੀਆ ਤੇ ਚੈਟ ਦੇ ਵਿੱਚ ਵਾਇਰਲ ਹੋ ਰਹੀ ਹੈ।
ਸਹੀ ਗੱਲ ਹੈ ਜੀ। ਯਾਨੀ ਹੁਣ ਉਹ ਟਰੰਪ ਸਾਹਿਬ ਵੀ ਤੰਤਰ ਮੰਤਰ ਕਰਨ ਲੱਗ ਗਏ ਵੀ ਮੋਦੀ ਸਾਹਿਬ ਨੂੰ ਸ਼ਾਇਦ ਵਸ਼ ਕਰ ਲਿਆ ਹੈ ਜੀ। ਤੇ ਚਲੋ
ਤੇ ਹੁਣ ਇਹ ਆ ਵੀ ਜੇ ਕਾਰਨੀ ਸਾਹਿਬ ਵੀ ਕਿਸੇ ਬਾਬਾ ਜੀ ਨਾਲ ਸੰਪਰਕ ਕਰਕੇ ਦੇਖ ਲੈਣ ਵੀ ਸ਼ਾਇਦ ਵੀ ਜਿਹੜਾ ਉਹਨਾਂ ਨੇ ਹੱਲ ਕਰਾਇਆ ਵੀ ਇਹ ਵੀ ਕੋਈ ਹੱਲ ਜਿਹੜਾ ਕੈਨੇਡਾ ਵਾਸਤੇ ਕਰਾ ਸਕਣ।
ਉਹ ਸ਼ਾਇਦ ਉੱਥੋਂ ਹੀ ਮੰਗਵਾ ਲੈਣ ਜੀ ਕੁਛ, ਕਿਉਂਕਿ ਇੱਥੇ ਮੇਰੇ ਖਿਆਲ ਉੱਥੋਂ ਆਪਾਂ ਖਬਰ ਸਾਂਝੀ ਕੀਤੀ ਸੀ, ਸਿਕਿਉਰਿਟੀ ਨਾਲ ਜੁੜੇ ਸੈਕਟਰੀ ਜਨਰਲ ਉਹ ਆ ਰਹੇ ਨੇ ਨਾ ਇੱਥੇ, ਇੰਡੀਆ ਤੋਂ ਵਫਦ ਕਾਫੀ ਆਉਣਾ ਹੈ ਤੇ ਸ਼ਾਇਦ ਉੱਥੋਂ ਹੀ ਮੰਗਵਾ ਲੈਣ ਜੀ ਕੁਛ ਨਾ ਕੁਛ ਇਹ। ਸੋ ਇਹ ਤਾਂ ਗੱਲਾਂ ਨੇ ਜੀ, ਦੇਖ ਲਓ ਜੀ।
ਤੇ ਦੇਖੋ ਜੀ, ਚਲੋ
ਜੀ ਪ੍ਰਧਾਨ ਸਾਹਿਬ।
ਜੀ ਬਿਲਕੁਲ। ਸੋ ਅੱਜ ਕੱਲ੍ਹ ਦਾ ਜਿਸ ਹਿਸਾਬ ਦਾ ਸਮਾਂ, ਸੋ ਇਹੋ ਜਿਹੀਆਂ ਖਬਰਾਂ ਨੂੰ ਵੀ ਕਈ ਤਵੱਜੋ ਬਣਾ ਦਿੱਤਾ ਜਾਂਦਾ।
ਜੀ।
ਤੇ ਚਲੋ ਜੋ ਰਿਸ਼ਤੇ ਨੇ ਦੇਖੋ ਤਾਂ ਡਿਪਲੋਮੈਟਿਕ ਜਿਹੜੇ ਚੈਨਲ ਹੁੰਦੇ ਨੇ ਉਹਨਾਂ ਨਾਲ ਹੱਲ ਹੋਣੇ ਆ, ਜੇ ਬਾਬਿਆਂ ਨੇ ਹੱਲ ਕਰਨੇ ਹੁੰਦੇ ਤਾਂ ਫਿਰ ਜਿਹੜੇ ਫਸਾਦ ਸੀ ਉਹ ਖੜੇ ਨਹੀਂ ਸੀ ਹੋਣੇ।
ਜੀ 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 ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ। ਤੇ ਹੁੰਦੀ ਹੈ ਤੁਹਾਡੇ।